ਸਵਾਗਤ ਹੈ ਕਿਸਾਨ ਭਰਾਵੋ ਤੁਹਾਡੇ ਆਪਣੇ ਚੈਨਲ ਗਿਆਨ ਦੀਆਂ ਗੱਲਾਂ 'ਚ। ਲਓ ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਨੀਲੀ ਰਾਵੀ ਦੇ ਝੋਟਿਆਂ ਦੀ, ਜਿਨ੍ਹਾਂ ਦੀ ਆਪਾਂ ਚੁਣਵੇਂ ਚੁਣਵੇਂ ਸਾਨ੍ਹਾਂ ਦੀ ਲਿਸਟ ਬਣਾਈ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਲਿਸਟ ਪਸੰਦ ਆਵੇਗੀ। ਸੋ ਆਪਾਂ ਇਹ ਸ਼ੁਰੂ ਜਾਣਕਾਰੀ ਸ਼ੁਰੂ ਕਰਦੇ ਹਾਂ। ਜਿਵੇਂ ਨੰਬਰ ਇੱਕ ਤੇ ਡਾਇਮੰਡ ਬੁੱਲ, ਜਿਹੜਾ ਕਿ ਹਰੀਕੇ ਵਾਲਾ, ਇਹ ਲੇਟੈਸਟ ਵਿੱਚ ਚੱਲ ਰਿਹਾ ਹੈ, ਬਹੁਤ ਚੰਗੇ ਰਿਜ਼ਲਟ ਆ ਰਹੇ ਨੇ। ਅਤੇ ਉਸ ਤੋਂ ਬਾਅਦ ਨੰਬਰ ਇੱਕ ਬੁੱਲ ਜੋ ਮੱਲ ਫਾਰਮ ਦੁਲਚੀਕੇ ਫਿਰੋਜ਼ਪੁਰ, ਉਹਨਾਂ ਕੋਲ ਇਹ ਵੀ ਸਾਰੇ ਰਿਕਾਰਡ ਵਾਲਾ, ਮਾਂ ਧੀ ਅਤੇ ਸਾਰੇ ਰਿਕਾਰਡਾਂ ਨਾਲ ਮੌਜੂਦ ਆ। ਤੇ ਉਸ ਤੋਂ ਬਾਅਦ ਪੰਜਾਬ ਬੁੱਲ ਜੋ ਇਸ ਟਾਈਮ ਸੀਮਨ ਦੇ ਲਈ ਸੀਮਨ ਬੈਂਕ ਵਿੱਚ ਗਿਆ ਹੋਇਆ। ਉਸ ਤੋਂ ਬਾਅਦ ਪਾਰਸ ਬੁੱਲ ਜੋ ਪਿੰਦੀ ਸੰਧੂ ਤੋਂ ਸੰਸਨੀਵਾਲ ਡੇਅਰੀ ਫਾਰਮ ਵਾਲੇ ਭਰਾ ਨੇ ਲਿਆ ਸੀਗਾ। ਉਸ ਤੋਂ ਬਾਅਦ ਇੱਕ ਸੌ ਤੇਰਾਂ ਨੰਬਰ ਸਾਨ ਜੋ ਸਰਕਾਰੀ ਰਿਕਾਰਡ ਝੋਟਾ। ਉਸ ਤੋਂ ਬਾਅਦ ਸਮੁੰਦਰ ਬੁੱਲ ਜਿਹੜਾ ਢੰਡੀਆਂ ਤਹਿਸੀਲ ਜੀਰਾ ਫਿਰੋਜ਼ਪੁਰ ਵਿਖੇ ਮੌਜੂਦ ਆ, ਇਹ ਵੀ ਚੰਗੇ ਰਿਕਾਰਡ ਵਾਲਾ ਝੋਟਾ। ਪਿਸਟਲ ਵੀ ਇਹਨਾਂ ਦੇ ਘਰੇ ਮੌਜੂਦ ਆ। ਪਿਸਟਲ ਤੇ ਜਿਹੜਾ ਅਲਬਖਸ਼ ਆ, ਇਹ ਕੰਡੇ ਵਾਲੇ ਦੇ ਬੱਚੇ ਨੇ, ਇਹਨਾਂ ਦਾ ਫਾਦਰ ਕੰਡੇ ਵਾਲਾ ਸਾਨ। ਉਸ ਤੋਂ ਬਾਅਦ ਨੰਬਰ ਤਿੰਨ ਸਾਨ ਮੱਲ ਫਾਰਮ ਦੁਲਚੀ ਵਾਲਿਆਂ ਕੋਲ ਆ। ਉਹਦੇ ਅਜੇ ਸੀਮਨ ਸਟਰਾਤ ਨਹੀਂ ਤਿਆਰ ਹੋਏ, ਬਾਕੀ ਡਾਇਰੈਕਟ ਮੀਟਿੰਗ ਦੇ ਲਈ ਛੱਡਿਆ ਜਾਂਦਾ ਹੈ, ਜਿਸ ਦੀ ਫੀਸ ਵੀ ਉਹਨਾਂ ਨੇ ਛੇ ਹਜ਼ਾਰ ਰੁਪਇਆ ਰੱਖੀ ਹੈ। ਉਸ ਤੋਂ ਬਾਅਦ ਸ਼ਾਨਦਾਰ ਬੁੱਲ ਆ ਜੋ ਲੰਗਿਆਣੇ ਵਿੱਚ ਮੌਜੂਦ ਆ ਅਤੇ ਇਹ ਵੀ ਰਿਕਾਰਡ ਦੇ ਨਾਲ ਮੌਜੂਦ ਆ। ਉਸ ਤੋਂ ਬਾਅਦ ਐਡਮ ਬੁੱਲ ਜੋ ਕਿ ਤਰਨਤਾਰਨ ਵਿਖੇ ਗੁਰਲਾਲ ਵੀਰ ਦੇ ਘਰੇ ਰਿਕਾਰਡ ਦੇ ਨਾਲ ਹੀ ਇਹ ਵੀ ਮੌਜੂਦ ਆ। ਉਸ ਤੋਂ ਬਾਅਦ ਉਹਨਾਂ ਦੇ ਕੋਲ ਹੀ ਬੁਲੰਦ ਸਾਨ ਦਾ ਨਾਂ ਰੱਖਿਆ ਗਿਆ, ਬੁਲੰਦ ਬੁੱਲ ਆ, ਉਹ ਵੀ ਚੰਗੇ ਰਿਕਾਰਡ ਵਾਲਾ ਝੋਟਾ। ਉਸ ਤੋਂ ਬਾਅਦ ਹਰੀ ਸਾਹਣ ਜਿਹੜਾ ਏ ਬੀ ਐਸ ਵਾਲਿਆਂ ਕੋਲ ਆ, ਨੂਰ ਸਾਹਣ ਵੀ ਉਹਨਾਂ ਦੇ ਕੋਲ ਆ। ਉਸ ਤੋਂ ਬਾਅਦ ਅੱਗਾ ਸਟਾਰ, ਸਟਾਰ ਟੂ, ਇਹ ਵੀ ਚੰਗੇ ਰਿਕਾਰਡ ਵਾਲਾ ਝੋਟਾ ਹੈ ਜਿਹਦੇ ਬੱਚੇ ਚੰਗੇ ਆ ਰਹੇ ਨੇ। ਉਸ ਤੋਂ ਬਾਅਦ ਟੈਂਕ ਆ, ਉਸ ਤੋਂ ਬਾਅਦ ਬੌਸ ਆ। ਜਿਹੜਾ ਬੌਸ ਆ ਉਹਦਾ ਜਿਹੜਾ ਫਾਦਰ ਆ ਉਹ ਨੰਬਰ ਇੱਕ ਬੁੱਲ ਆ। ਇਹ ਆਪਾਂ ਤੁਹਾਡੇ ਲਈ ਜਾਣਕਾਰੀ ਤਾਂ ਸਾਂਝੀ ਕੀਤੀ ਹੈ ਵੀ ਜਿਹੜੇ ਨੰਬਰ ਇੱਕ ਦੀ ਧੀ ਆ ਉਹ ਬੌਸ ਤੋਂ ਨਾ ਕ੍ਰੋਸ ਕੀਤੀ ਜਾਵੇ, ਤਾਂ ਜੋ ਕੋਈ ਇਨ ਬਰੀਡਿੰਗ ਦੀ ਸਮੱਸਿਆ ਜਿਹੜੀ ਨਾ ਆਵੇ। ਉਸ ਤੋਂ ਬਾਅਦ ਇੱਕ ਹੋਰ ਸੀ ਜਿਹੜਾ ਡਾਇਮੰਡ ਬੁੱਲ ਆ ਤੇ ਉਸ ਤੋਂ ਬਾਅਦ ਜਿਹੜਾ ਸਮੁੰਦਰ ਬੁੱਲ ਆ। ਜਿਹੜੀ ਸਮੁੰਦਰ ਬੁੱਲ ਦੀ ਦਾਦੀ ਹੈ ਉਹ ਡਾਇਮੰਡ ਦੀ ਮਾਂ ਹੈ। ਸੋ ਇਹਨਾਂ ਦੇ ਵਿੱਚ ਵੀ ਖਿਆਲ ਰੱਖਿਆ ਜਾਵੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਕਿਸਾਨ ਭਰਾਵਾਂ ਨੂੰ ਜਾਣਕਾਰੀ ਸਾਂਝੀ ਕੀਤੀ ਜਿਹੜੀ ਪਸੰਦ ਆਈ ਹੋਵੇਗੀ ਅਤੇ ਇਹੋ ਜਿਹੀ ਜਾਣਕਾਰੀ ਹੋਰ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਅਗਰ ਵੀਡੀਓ ਚੰਗੀ ਲੱਗੀ ਹੈ ਤੇ ਲਾਈਕ ਕਰਨਾ, ਸ਼ੇਅਰ ਕਰਨਾ, ਜਿਸ ਨਾਲ ਹੋਰ ਇਦਾਂ ਦੀਆਂ ਵੀਡੀਓ ਬਣਾਉਣ ਦਾ ਦਾਸ ਨੂੰ ਹੌਸਲਾ ਮਿਲੇ। ਧੰਨਵਾਦ।
ਇਹ ਜਾਣਕਾਰੀ ਤੁਹਾਡੇ ਨਾਲ ਤਾਂ ਸਾਂਝੀ ਕਰਨ ਜਾ ਰਹੇ ਹਾਂ ਕਿਉਂਕਿ ਕਈ ਵਾਰੀ ਕੋਈ ਭਰਾ ਨੀਲੀ ਰਾਵੀ 'ਤੇ ਕੰਮ ਕਰਨਾ ਚਾਹੁੰਦਾ ਹੁੰਦਾ ਅਤੇ ਉਸ ਨੂੰ ਥੋੜ੍ਹੀ ਜਿਹੀ ਝੋਟਿਆਂ ਬਾਰੇ ਨੌਲੇਜ ਘੱਟ ਹੁੰਦੀ ਹੈ। ਸੋ ਆਪਾਂ ਇਸ ਦੇ ਉੱਤੇ ਵੇਰਵੇ ਦੇ ਨਾਲ ਸਾਰੇ ਬੁੱਲਾਂ ਦੀ ਡਿਟੇਲ ਇਕੱਠੀ ਕਰਕੇ ਇਹ ਲਿਸਟ ਬਣਾਈ ਹੈ ਅਤੇ ਤਾਂ ਜੋ ਜਿਹੜਾ ਭਰਾ ਕੋਈ ਸੀਮਨ ਦੀ ਸਿਲੈਕਸ਼ਨ ਕਰਨਾ ਚਾਹੁੰਦਾ ਹੋਵੇ, ਆਪਦੀ ਸਰਚ ਮਾਰ ਕੇ ਜਾਂ ਉਹਨਾਂ ਕੋਲ ਵਿਜਿਟ ਕਰਕੇ ਕਰ ਸਕਦਾ ਹੈ। ਧੰਨਵਾਦ।